ਟੋਆ ਪੱਟਣ ਦਾ ਤਰੀਕਾ ਜੀ। 10 ਲੀਟਰ ਪਾਣੀ ਦੇ ਵਿੱਚ ਆਪਾਂ 1 ਏਕੜ ਕੰਪਲੀਟ ਕਰ ਸਕਦੇ। ਜੇ ਗੱਲ ਰੇਟ ਦੀ ਕਰੀਏ ਤਾਂ 1 ਕਰੋੜ ਤੋਂ ਉੱਪਰ ਆ।
ਪਾ ਦੋ ਆਲੂ, काम हो जाएगा चालू। ਫਿੰਗਰ ਬਣਾਓ, ਚਿੱਲੀ।
ਆ ਲੈ ਚੱਕ, ਮੈਂ ਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਫੇਰ ਇੱਕ ਵਾਰ ਸਾਡੇ YouTube channel ਵਿੱਚ। ਅੱਜ ਹੈਗੀ ਹੈ ਜੀ 21 ਤਰੀਕ। ਅੱਜ ਆਪਾਂ ਜਾ ਰਹੇ ਹਾਂ ਕਿਸਾਨ ਮੇਲੇ ਤੇ, ਜੋ ਕਿ ਲੱਗਦਾ ਲੁਧਿਆਣੇ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ PAU ਵਿੱਚ। ਅੱਜ ਉੱਥੇ ਤੁਹਾਨੂੰ ਦਿਖਾਵਾਂਗੇ ਸਾਰੇ ਜੋ ਨਵੇਂ-ਨਵੇਂ ਖੇਤੀਬਾੜੀ ਦੇ ਇੰਪਲੀਮੈਂਟ ਆਉਂਦੇ ਨੇ, ਬਾਕੀ ਜੋ ਨਵੀਆਂ-ਨਵੀਆਂ ਮਸ਼ੀਨਾਂ ਆਉਂਦੀਆਂ ਨੇ, ਤੁਹਾਨੂੰ ਸਾਰੀਆਂ ਦਿਖਾਵਾਂਗੇ ਜੀ। ਚੈਨਲ ਦੇ ਨਾਲ ਜੁੜੇ ਰਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਿਓ ਜੀ, ਚੈਨਲ ਲਾਈਕ ਕਰਿਓ, ਕਮੈਂਟ ਕਰਿਓ ਜੀ। ਵੀਡੀਓ ਨੂੰ ਪੂਰਾ ਦੇਖ ਕੇ ਜਾਇਓ। ਧੰਨਵਾਦ ਜੀ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਕੰਬੋਜ ਕੰਪਨੀ ਦਾ ਸਟੈਪ ਸੀਡਰ ਹੈ ਜੀ। ਜੇ ਆਪਾਂ ਇਹਦੀ ਗੱਲ ਰੇਟ ਦੀ ਕਰੀਏ ਤਾਂ 1,35,000 ਰੁਪਇਆ। ਆਹ ਸਮਾਰਟ ਸੀਡਰ ਆ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ 7 ਫੁੱਟ ਦਾ ਰੇਟ ਹੈਗਾ 2,40,000 ਤੇ 8 ਫੁੱਟ ਦਾ ਹੈਗਾ 2,55,000 ਤੇ 9 ਫੁੱਟ ਦਾ ਹੈਗਾ 2,70,000 ਰੁਪਏ। ਵਾਹ ਜੀ ਵਾਹ! ਹੁਣ ਇੱਕ ਵਾਰ ਇੱਧਰ ਝਾਤੀ ਮਾਰਿਓ ਜੀ। ਇਹ ਵੀ ਕੰਬੋਜ ਕੰਪਨੀ ਦਾ ਸੀਗਾ ਜੀ। ਇਹਦਾ ਰੇਟ 1,60,000 ਰੁਪਏ ਸੀਗਾ, ਸਟੈਪ ਸੀਡਰ ਜੀ। ਹਾਂਜੀ, ਹੁਣ ਇੱਕ ਆਹ ਦੇਖੋ ਨਵਾਂ ਜੰਤਰ, ਜਿੱਦਾਂ ਕਿ ਡਰੋਨ ਦੇ ਨਾਲ ਵੀ ਆਪਾਂ ਹੁਣ ਫਸਲਾਂ ਨੂੰ ਸਪਰੇਅ ਵਗੈਰਾ ਕਰ ਸਕਦੇ ਹਾਂ। ਇਹਦਾ ਇਹ ਕੰਮ ਆ ਜੀ, 10 ਲੀਟਰ ਪਾਣੀ ਦੇ ਵਿੱਚ ਆਪਾਂ 1 ਏਕੜ ਕੰਪਲੀਟ ਕਰ ਸਕਦੇ ਹਾਂ। ਮੈਂ ਤਾਂ ਅੱਜ ਕੱਲ੍ਹ ਵਿਆਹਾਂ 'ਤੇ ਡਰੋਨ ਚੱਲਦੇ ਦੇਖੇ ਸੀ, ਪਰ ਹੁਣ ਫਸਲਾਂ 'ਤੇ ਵੀ ਚੱਲਿਆ ਕਰਨਗੇ ਜੀ। ਆ ਵੱਟਾਂ ਪਾਉਣ ਵਾਲਾ ਜਿੰਦਰਾ ਦੇਖ ਲਓ ਜੀ। ਤੇ ਉੱਦਾਂ ਇਹਦਾ 27,000 ਰੁਪਏ ਰੇਟ ਸੀਗਾ, ਪਰ ਮੇਲੇ ਦੇ ਕਰਕੇ 2000 ਰੁਪਏ ਡਿਸਕਾਊਂਟ ਸੀ। ਇੱਧਰ ਮੋਟਰਾਂ ਵਾਲੇ ਪੰਪ ਆ ਗਏ। ਆਹ ਦੇਖੋ, ਸਾਰੀਆਂ ਮੋਟਰਾਂ ਹੋ ਗਈਆਂ ਤੇ ਆਹ ਟੂਲੂ ਪੰਪ ਹੋ ਗਏ। ਹਾਂਜੀ, ਹੁਣ ਆਹ ਦੇਖੋ, ਮੇਲੇ ਦੇ ਕਰਕੇ ਆਫਰ ਲੱਗੀ ਹੋਈ ਸੀਗੀ। ਦੋ ਬਲੇਡ ਸੈੱਟ ਨਾਲ ਇੱਕ ਕਰਾਸ ਫ੍ਰੀ ਮਿਲਦੀ ਸੀਗੀ ਜੀ। ਚੈੱਕ ਕਰੋ ਜੀ। ਇੱਧਰ ਆ ਸਾਰੇ ਕਲੈਂਪ ਆ ਗਏ, ਪੇਂਟ ਵਗੈਰਾ। ਆਹ ਦੇਖੋ ਜੀ, ਛੋਟੀ ਪੱਠੀ ਆ ਗਈ, ਪਾਈਪ ਹੋ ਗਏ ਤੇ ਉਧਰ ਚੁੱਲ੍ਹੇ ਵੀ ਮਿਲਦੇ ਨੇ। ਲਓ ਜੀ, ਆਹ ਜੰਤਰ ਦੇਖੋ, Clear company, fully automatic machine ਹੈ ਜੀ। ਇੱਧਰ ਦੇਖੋ ਜੀ ਰੋਟਾਵੇਟਰ। ਇਹ ਵੀ ਰੋਟਾਵੇਟਰ ਹੀ ਹੈ ਜੀ।
5000 ਡਿਸਕਾਊਂਟ ਮਿਲੂਗਾ ਮੇਲੇ ਦੇ ਕਰਕੇ। ਇੱਧਰ ਦੇਖੋ ਜੀ, ਆਹ ਜੋ ਟੇਬਲ 'ਤੇ ਗਰਾਰੀਆਂ ਕੱਢ ਕੇ ਰੱਖੀਆਂ, ਸਾਰੀਆਂ ਰੂਟਾਵੇਟਰ ਵਿੱਚ ਵਰਤੀਆਂ ਗਈਆਂ ਹੋਈਆਂ, ਤਾਂ ਕਰਕੇ ਬਾਹਰ ਕੱਢ ਕੇ ਦਿਖਾਈਆਂ ਹੋਈਆਂ, ਉੱਦਾਂ ਦੇਖ ਨਹੀਂ ਹੁੰਦੀਆਂ।
ਅਜੇ ਚਾਰਜ ਤਾਂ ਗੱਡੀ 'ਚ ਹੀ ਲੱਗਣਾ ਹੈ। ਚਾਰਜ ਤਾਂ ਗੱਡੀ 'ਚ ਹੀ ਲੱਗਣਾ ਹੈ।
ਓਏ, ਗੱਡੀ ਟੱਕਰ ਇਹਦਾ।
ਤੇ ਇਹ ਤਾਂ ਟਾਇਰ ਤੇ ਹੀ ਲੱਗ ਜਾਊਗਾ ਨਾ।
ਗੱਡੀ ਦੇ ਤਾਂ ਵਿੱਚ ਵੀ ਰੱਖ ਲਾਂਗੇ, ਮੋਟਰਸਾਈਕਲ ਤੇ ਰੱਖਾਂਗੇ ਕਿੱਥੇ ਰਾਹ 'ਚ?
ਅੱਛਾ, ਰਾਹ ਰਲ ਕੇ ਚੀਜ਼ ਵੇਖਣ ਦਾ ਫਾਇਦਾ ਹੁੰਦਾ। ਨਮਕੀਨ। ਮੈਨੂੰ 18 ਸਾਲ ਪਹਿਲੇ ਭਾਈ ਮੈਂ ਵੇਖਣੀ ਸ਼ੁਰੂ ਕੀਤੀ।
ਇੱਧਰ ਦੇਖੋ ਜੀ, ਹਥੌੜੀਆਂ ਹੋ ਗਈਆਂ, ਚਾਬੀ, ਪਾਨੇ, ਪਲਾਸ ਵਗੈਰਾ ਸਾਰਾ ਕੁਝ ਮਿਲਦਾ। ਜਿਹੜੀ ਤੁਸੀਂ ਆਹ ਮਸ਼ੀਨ ਦੇਖ ਰਹੇ ਹੋ, ਇਹਦਾ ਨਾਮ ਕਰੋਨ ਆ। ਇਹ ਮੇਡ ਇਨ ਜਰਮਨ ਆ ਤੇ ਲੈਂਡ ਫੋਰਸ ਕੰਪਨੀ ਦੀ ਬਣੀ ਹੋਈ ਆ। ਤੇ ਇਹਦਾ ਕੰਮ ਹੈਗਾ ਜੀ, ਜਿੱਦਾਂ ਪਰਾਲੀ ਹੁੰਦੀ ਆ, ਆਪਾਂ ਉਹਨੂੰ ਇਹ ਇਕੱਠਾ ਕਰਕੇ ਰੱਖ ਦਿੰਦੀ ਆ। ਜਿੱਥੋਂ ਤੱਕ ਇਹਦੇ ਪ੍ਰਾਈਸ ਦੀ ਗੱਲ ਕਰੀਏ ਤਾਂ 1 ਕਰੋੜ ਤੋਂ ਉੱਪਰ ਆ ਜੀ।
ਅੱਛਾ, ਇਹ ਇਕੱਠੇ ਘੁੰਮਣਗੇ। ਮੈਂ ਕਿਹਾ ਕਿਤੇ ਇਹਨੇ ਉਹ ਕਰਨਾ, ਬੀ ਪਾਉਣਾ, ਬੀ ਤਾਂ ਉਹ ਪਿੱਛੇ ਪਊਗਾ। ਬਾਹਲਾ ਪਤਾ ਨਹੀਂ ਲੱਗਦਾ ਯਾਰ। ਅੱਛਾ, ਅੱਛਾ। ਮੈਂ ਕਿਹਾ ਵੀ ਇਹਨੇ ਪਾਉਣਾ। ਆਹ ਟੱਕਾਂ ਵਾਲੇ ਨੇ, ਉਹ ਟੱਕਾਂ ਵਾਲੇ ਨੇ, ਉਹ ਕਹਿੰਦਾ ਉਹ ਪਿਛਲੇ ਟਾਇਰ ਨੇ ਬੀ ਪਾਉਣਾ, ਇਹਨੇ ਤਾਂ ਬੈੱਡ ਬਣਾਉਣਾ।
ਹਾਂ, ਇਹ ਤਾਂ ਬੈੱਡ ਤਿਆਰ ਕਰਨਾ ਹੈ ਖਾਲੀ। ਆਹ ਉਰੋਂ ਪੱਟ ਦੂਗਾ, ਉਹਨੂੰ ਚੇਪ ਦੂਗਾ, ਉਹ ਚੱਲਣਾ, ਉਹ ਵੀ ਐਂ ਚੇਪ ਦੂਗਾ ਉਹਨਾਂ ਨੂੰ। ਮਤਲਬ ਮਿੱਟੀ ਨਹੀਂ ਢਲ ਜਾਂਦੀ ਸੀ, ਉਹਨੂੰ ਰੋਕੂਗਾ ਇਹ।
ਆਹ ਦੇਖੋ ਜੀ, ਪਾਵਰ ਵੀਡਰ। ਇੱਧਰ ਦੇਖੋ ਜੀ, ਜੱਗੀ ਐਗਰੀਕਲਚਰ ਵਰਕਸ, ਤੇ ਇਹਨਾਂ ਨੇ ਵੀ ਵੱਡੀ ਪੰਡਾਲੀ ਲਾਈ ਹੋਈ ਸੀਗੀ। ਆਹ ਸਾਹਮਣੇ ਤਵੀਆਂ ਆ ਗਈਆਂ ਜੀ। ਆਹ ਵੱਟਾਂ ਪਾਉਣ ਵਾਲੀ। ਆਹ ਹਲ ਆ ਗਏ ਜੀ।
ਆਹ ਹੈਰੋ ਆ ਗਈ ਜੀ 10 ਬਾਈ 10 ਫੁੱਟ ਦੀ। ਤੁਹਾਨੂੰ ਮੇਲੇ 'ਤੇ ਜਿੰਨੇ ਵੀ ਇੰਪਲੀਮੈਂਟ ਮਿਲਣਗੇ, ਤੁਹਾਨੂੰ ਸਾਰਿਆਂ 'ਤੇ ਉਹਨਾਂ ਦੇ ਰੇਟ ਅਤੇ ਕਿੰਨਾ ਡਿਸਕਾਊਂਟ ਹੈ ਮੇਲੇ 'ਤੇ ਕਰਕੇ ਤੁਹਾਨੂੰ ਸਾਰੇ ਲਿਖੇ ਹੋਏ ਮਿਲ ਜਾਣਗੇ। ਇਹ ਮੇਲੇ ਦੀ ਬੜੀ ਗੱਲ ਵਧੀਆ ਲੱਗੀ ਮੈਨੂੰ ਤਾਂ। ਆਹ ਸਾਰੇ ਬਲੇਡ ਆ ਗਏ।
400-400 ਰੁਪਏ ਦਾ। ਹੁਣ ਲਾ ਲਾ ਜੋ ਲਾ, ਹੁਣ ਲਾ ਲਾ ਭਰਾ, ਹੁਣ ਲਾ। ਇਹਨਾਂ ਦਾ ਕੈਸ਼ ਦੇ ਦੂੰ, ਕੈਸ਼ ਦੇ ਦੂੰ ਇਹਦਾ। ਪਲੇਟ ਵਾਲਾ ਸਿਸਟਮ।
ਇੱਧਰ ਟੂਲ ਆ ਗਿਆ ਜੀ, ਘਾਹ ਕੱਟਣ ਵਾਲੀਆਂ ਮਸ਼ੀਨਾਂ, ਸਾਰਾ ਕੁਝ ਮਿਲ ਜਾਂਦਾ ਇੱਥੋਂ ਜੀ। ਹਾਂਜੀ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਪ੍ਰੀਤ ਟਰੈਕਟਰ ਵਾਲਿਆਂ ਦੇ। ਤੇ ਪ੍ਰੀਤ ਟਰੈਕਟਰ ਆ ਦੇਖੋ ਜੀ, 4x4 ਆ, ਬਹੁਤ ਸੋਹਣਾ ਟਰੈਕਟਰ, ਚੈੱਕ ਕਰੋ ਜੀ। ਜੇ ਗੱਲ ਕਰੀਏ ਤਾਂ ਪ੍ਰਾਈਸ ਦੀ, ਇਹਦਾ ਪ੍ਰਾਈਸ ਸੀਗਾ 8,30,000 ਰੁਪਈਆ। ਹਾਂਜੀ, ਲਓ ਵੀ ਮਿੱਤਰੋ, ਆ ਚੈੱਕ ਕਰੋ ਅਵੇਂਜਰ A75, ਪੂਰਾ AC ਹੈ ਟਰੈਕਟਰ ਜੀ ਇਹ। ਹਾਂਜੀ ਦੋਸਤੋ, ਹੁਣ ਤੁਸੀਂ ਦੇਖ ਰਹੇ ਹੋ ਡਾਇਨਾਸੌਰ ਮਾਡਲ, ਡਿਸਕ ਹੈਰੋ ਆ ਜੀ ਇਹ, ਤੇ ਸਰਵਣ ਇੰਪਲੀਮੈਂਟ ਵਾਲਿਆਂ ਨੇ ਬਣਾਈ ਹੈ ਇਹ। ਦੇਖੋ ਜੀ, ਮਸ਼ੀਨ ਦੇ ਟਾਇਰ ਚੈੱਕ ਕਰੋ ਕਿੱਡੇ ਹੈਵੀ ਪਾਏ ਹੋਏ ਨੇ।
ਆਹ ਮਸ਼ੀਨ ਵੀ ਜੋ ਤੁਸੀਂ ਦੇਖ ਰਹੇ ਹੋ, ਇਹ ਵੀ ਮੇਡ ਇਨ ਜਾਪਾਨ ਆ।
ਇਹ 85,000 ਦਾ। ਇਹਦਾ ਕੀ ਰੇਟ ਆ? ਆਹ 95,000 ਦਾ ਵੀਰੇ, ਇੰਜਣ ਇਹਦਾ ਕਿਰਲੋਸਕਰ ਦਾ ਵਾ।
ਅਰੇ ਨਹੀਂ, ਐ ਕਿਉਂ ਮੰਗਣਗੇ? ਆਹੀ ਚੀਜ਼ ਮਿਲੂਗੀ।
ਅੱਛਾ, ਮੈਂ ਇਹਨੂੰ 85 ਦਾ।
ਇੱਧਰ ਆ ਜੋ ਤੁਸੀਂ ਟੂਲੂ ਪੰਪ ਦੇਖ ਰਹੇ ਹੋ, ਤਾਂ ਇਹਨਾਂ ਨੇ ਦਿਖਾਇਆ ਵੀ ਟੂਲੂ ਪੰਪ ਆ ਜੋ ਤੀਸਰੀ ਮੰਜ਼ਿਲ ਤੱਕ ਪਾਣੀ ਪੂਰਾ ਵਧੀਆ ਤਰੀਕੇ ਨਾਲ ਦਿੰਦਾ ਆ। ਤੁਹਾਨੂੰ ਨਾਲ ਹੀ ਡੈਮੋ ਦਿਖਾਇਆ ਹੋਇਆ ਇਹਨਾਂ ਨੇ। ਆ ਲਓ ਜੀ, ਸਰਤਾਜ ਵਾਲਿਆਂ ਦੀ ਮਸ਼ੀਨ ਚੈੱਕ ਕਰੋ। ਹਾਂਜੀ ਦੋਸਤੋ, ਹੁਣ ਆਹ ਮਸ਼ੀਨ ਚੈੱਕ ਕਰੋ, ਆਲੂ ਕੱਢਣ ਵਾਲੀ। ਹਾਂਜੀ ਦੋਸਤੋ, ਹੁਣ ਆਹ ਮਸ਼ੀਨ ਚੈੱਕ ਕਰੋ, ਹੱਥ ਨਾਲ ਛੱਲੀ ਤੇ ਦਾਣੇ ਕੱਢਣ ਵਾਲੀ ਮਸ਼ੀਨ। ਆਹ ਚੈੱਕ ਕਰੋ ਜੀ, ਝੋਨੇ ਦੀ ਪਰਾਲੀ ਤੋਂ ਬਾਇਓਗੈਸ ਬਣਾਉਣ ਵਾਲਾ ਪਲਾਂਟ ਬਣਾਇਆ ਹੋਇਆ ਛੋਟਾ ਜਿਹਾ ਕਰਕੇ। ਇੱਥੇ ਤੁਹਾਨੂੰ ਵੱਖ-ਵੱਖ ਪ੍ਰਕਾਰ ਦੇ ਮਾਡਲ ਤਿਆਰ ਕੀਤੇ ਹੋਏ ਮਿਲ ਜਾਣਗੇ ਜੀ। ਇੱਧਰ ਵੀ ਚੈੱਕ ਕਰੋ ਜੀ, ਖੇਤੀਬਾੜੀ ਵਿੱਚ ਆਪਾਂ ਡਰੋਨ ਦੀ ਵਰਤੋਂ ਕਿੱਦਾਂ ਕਰ ਸਕਦੇ ਹਾਂ, ਡਰੋਨ ਦੇ ਨਾਲ ਕਿੱਦਾਂ ਸਪਰੇਅ ਕਰ ਸਕਦੇ ਹਾਂ, ਦੇਖੋ ਜੀ। ਇੱਧਰ ਚੌਲਾਂ ਦੀਆਂ ਕਿਸਮਾਂ ਆ ਗਈਆਂ ਜੀ। ਆਹ ਨਾਲ ਹੀ ਕਣਕ ਆ ਗਈ। ਆਹ ਰੂੰ ਆ ਗਈ, ਜਿਹਨੂੰ ਕਾਟਨ ਵੀ ਕਿਹਾ ਜਾਂਦਾ। ਸੀਜ਼ਨ ਵਿੱਚ ਕਿੰਨਾ ਔਸਤ ਝਾੜ ਨਿਕਲਦਾ, ਉਹ ਵੀ ਲਿਖਿਆ ਨਾਲ ਹੀ। ਇੱਧਰ ਮੱਕੀ ਦੇ ਦਾਣੇ ਆ ਗਏ, ਆਹ ਨਾਲ ਹੀ ਛੱਲੀਆਂ ਲਾਈਆਂ ਹੋਈਆਂ ਵੀ ਇਹ ਦਿਖਾਉਣ ਲਈ ਵੀ ਇੰਨਾ ਇੰਨਾ ਝਾੜ ਆਉਂਦਾ।
ਇੱਧਰ ਮੂੰਗੀ ਔਰ ਮਾਂਹ ਆ ਗਏ। ਇੱਧਰ ਦੇਖੋ ਜੀ ਮੂੰਗਫਲੀਆਂ ਦੇ ਦਾਣੇ ਔਰ ਉਹਨਾਂ ਦੀਆਂ ਕਿਸਮਾਂ। ਇੱਧਰ ਗੰਨਾ ਆ ਗਿਆ ਜੀ, ਵੱਖ-ਵੱਖ ਪ੍ਰਕਾਰ ਦੀਆਂ ਉਹਦੀਆਂ ਕਿਸਮਾਂ। ਇੱਕ ਆਹ ਦੇਖੋ ਜੀ ਕਣਕ ਦੀ ਕਿਸਮ। ਅਤੇ ਨਾਲ ਹੀ ਆਹ ਦੇਖੋ PDW 233 ਬੀਜ ਦਾ ਨਾਮ ਆ ਜੀ।
ਪੱਗ ਦੀਆਂ ਪੂਣੀਆਂ ਕਰਾਇਆ ਕਰੇਂਗੀ, ਬੇਰ ਟੀਸੀ ਦਾ ਨਾ ਬਣੇ ਅਸੀਂ ਲਾਹ ਲੈਣਾ ਏ। ਸਾਨੂੰ ਆ ਗਈ ਜੇ ਪਸੰਦ ਫਿਰ ਤੈਨੂੰ ਵਿਆਹ ਲੈਣਾ ਏ। ਜਨਾਬ ਸੁਖਵਿੰਦਰ ਸੁਖੀ ਜੀ।
ਦਿਲ 'ਚ ਵਸਾਇਆ ਤੁਹਾਡਾ ਮਾਣ ਸਤਿਕਾਰ ਸਦਾ, ਜਿਹਦੇ ਨਸ਼ੇ ਵਿੱਚ ਮਾਰਾਂ ਮੈਂ ਉਡਾਰੀਆਂ। ਲੋਕ ਰੰਗ ਭਰਿਆ ਹਮੇਸ਼ਾ ਗੀਤਾਂ ਵਿੱਚ, ਤਾਂਹੀਓ ਗੱਲਾਂ ਕੀਤੀਆਂ ਪੰਜਾਬ ਦੀਆਂ ਨਿਆਰੀਆਂ। ਰੱਬ ਦੀ ਰਜ਼ਾ 'ਚ ਰਹਿ ਕੇ ਨੀਵਾਂ ਹੋ ਕੇ ਚੱਲੀਂ ਪੁੱਤ, ਰੱਬ ਦੀ ਰਜ਼ਾ 'ਚ ਰਹਿ ਕੇ ਨੀਵਾਂ ਹੋ ਕੇ ਚੱਲੀਂ ਪੁੱਤ, ਮੈਨੂੰ ਮਾਪਿਆਂ ਸਿਖਾਈਆਂ ਗੱਲਾਂ ਸਾਰੀਆਂ। ਸ਼੍ਰੀ ਵਾਹਿਗੁਰੂ ਜਗਤ ਦੇ ਤਰਨ ਕਾਰਨ, ਬੇੜਾ ਪਾਰ ਮਸਕੀਨ ਦਾ ਲਾ ਦਿਓ ਜੀ। ਰੱਖੀ ਆਸ ਸੀ ਚਿਰਾਂ ਤੋਂ ਚਿੱਤ ਅੰਦਰ।
ਇਹ ਕੋਸ਼ਿਸ਼ ਕਰੀਏ ਉਹਦੇ ਆਲੇ ਦੁਆਲੇ ਦੀਵਾਰ ਜ਼ਿਆਦਾ ਨੇੜੇ ਨਾ ਹੋਵੇ ਨਾ, ਕਈ ਵਾਰ ਉਹ ਖਿੜਕੀਆਂ ਖੁੜਕੀਆਂ ਤੋਂ ਵੀ ਥੋੜ੍ਹਾ ਗੈਪ ਹੋਵੇ।
ਆ ਲੈ ਲੈ ਪਰਚੀ, ਇਹਦਾ ਰੁਕ ਗਏ।
ਇਹ ਕਿੱਦਾਂ ਰੁਕਦੇ ਆ ਜੀ ਇਹ?
ਇਹ ਜਿਹੜਾ ਵੀ ਤੁਸੀਂ ਗ੍ਰੇਨ ਸਟੋਰੇਜ ਕਰਨੀ ਹੈ, ਆਪਣਾ ਜਿਹੜੀ ਥਾਂ ਬਣਾਉਣੀ ਹੈ, ਉਹ ਜ਼ਮੀਨ ਤੋਂ 3
ਅੱਛਾ, ਇਹਦੀ ਥਿਊਰੀ ਦਿੱਤੀ ਹੋਈ ਹੈ ਵੀ ਇੱਦਾਂ ਬਣਾਉਣੀ।
ਹਾਂ, ਤੇ ਜਿਹੜਾ ਥੜਾ ਹੈ ਉਹ ਫੁੱਟ ਬਾਈ ਫੁੱਟ ਛੱਜਾ ਬਣਾ ਦੇਣਾ ਬਾਹਰ ਨੂੰ, ਤਾਂ ਕਿ ਜਿਹੜਾ ਚੂਹਾ ਦੀਵਾਰ ਨਾਲ ਉੱਪਰ ਚੜ੍ਹਨੇ ਦੀ ਕੋਸ਼ਿਸ਼ ਕਰਦਾ, ਉਹ ਛੱਜੇ ਨੂੰ ਕ੍ਰਾਸ ਕਰਕੇ ਨਹੀਂ ਆ ਖਤਮ ਕਰਨ ਦੀ ਦਵਾਈ ਹੈ ਜੀ।
ਇਹਨੂੰ ਖਤਮ ਕਰਨ ਦਾ ਨਹੀਂ ਕੋਈ ਤਰੀਕਾ ਇਹਦਾ? ਕਿਹੜੀ ਹੈ?
ਦਵਾਈਆਂ ਤੁਸੀਂ ਪਾ ਸਕਦੇ ਹੋ, ਬਰੋਮੋਡਾਇਲੋਨ ਤੇ ਜ਼ਿੰਕ ਫਾਸਫੇਟ ਹੈ।
ਨਹੀਂ, ਕਾਹਦੇ ਨਾਲ ਇਹ ਲਾਉਣੀ ਪੈਂਦੀ?
आ जाओ इधर, आ जाओ इधर आ जाओ। इसमें पा दो आलू, काम हो जाएगा चालू। फिंगर बनाओ, चिल्ली पोटैटो बनाओ। प्याज काटने, प्याज काटेगा इसमें सिरके के लिए, करेला फ्राई पकौड़े के लिए काटेगा। दोबारा फिर पा दो तड़के के लिए, धोने धोने का काम खत्म। टमाटर काटना है इसमें, टमाटर काटेगा। चाकू से काटेंगे जूस और मिक्सी में काटेंगे, बनेगा पेस्ट। दो पीस करो, खराब है फेंक दो, सही है काट लो, ना जूस निकलेगा ना पेस्ट बनेगा, दाने वाली कटिंग होगी इसमें। इसमें काटेगा साग, सरसों, मेथी, पालक, बथुए का साग।
साफ करो, रखना है, दबाना है, डेली बनाओ पालक पनीर की सब्जी। घंटों का काम सेकंडों में करेगा। सफाई करनी है, ब्लेड निकालो, बाल्टी में डिप करो, फाइबर बॉडी है, अनब्रेकेबल है, ना टूटेगा, ना फटेगा, ना सड़ेगा, ना गलेगा। एक बार लेना, 10 साल चलाना, कुछ नहीं पकड़ना इसका। ठीक है जी, ये आएगा जी। ਫੜੋ, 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 ਫੜ ਤੋੜ ਕੇ ਫੜੋ, ਫੜੋ। ਫੜਨਾ ਹੀ ਨਹੀਂ ਹੈ, ਪਹਿਲੇ ਹੀ ਡਰ ਗਏ।
ਹਾਂਜੀ, ਇਹ ਦੇਖ ਲਓ, ਆਹ ਟੋਆ ਪੱਟਣ ਦਾ ਤਰੀਕਾ ਜੀ। ਤੇ ਜਦੋਂ ਆਪਾਂ ਟੋਆ ਪੱਟਿਆ ਤਾਂ ਉਸ ਤੋਂ ਬਾਅਦ ਉਹਨੂੰ ਭਰਨ ਦਾ ਤਰੀਕਾ ਇਹ ਆ ਵੀ ਮਿੱਟੀ ਥੋੜ੍ਹਾ ਉੱਪਰ ਹੋਣੀ ਚਾਹੀਦੀ ਆ। ਤੇ ਚਲੋ ਅੱਗੇ ਚੱਲਦੇ ਹਾਂ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਜੇ ਟੋਏ ਵਿੱਚ ਪਾਣੀ ਲਾਉਣਾ ਤਾਂ ਉਹ ਕਿਸ ਤਰ੍ਹਾਂ ਲਾਉਣਾ। ਤਾਂ ਪਾਣੀ ਲਾਉਣਾ ਇਸ ਤੋਂ ਪਹਿਲਾਂ ਇੱਧਰੋਂ ਥੋੜ੍ਹਾ ਡੂੰਘਾ ਹੋਣਾ ਚਾਹੀਦਾ, ਫਿਰ ਇਹ ਤੋਂ ਬਾਅਦ ਪਾਣੀ ਲਾਉਣਾ। ਅਤੇ ਹੁਣ ਆਹ ਦੇਖੋ ਜੀ, ਟੋਏ ਵਿੱਚ ਬੂਟਾ ਕਿੱਦਾਂ ਲਾਉਣਾ। ਬੂਟਾ ਵਿਚਕਾਰ ਹੋਣਾ ਚਾਹੀਦਾ ਪੂਰਾ, ਫੇਰ ਲਾਉਣਾ ਬੂਟਾ। ਹਾਂਜੀ ਦੋਸਤੋ, ਆਹ ਮਹਿੰਦਰਾ ਵਾਲਾ ਦਾ ਟਰੈਕਟਰ ਹੈ ਜੀ, ਨੋਵੋ 655 DI, 4x4 ਆ ਟਰੈਕਟਰ ਇਹ।
ਕੁਝ ਕਮ ਬਿੱਲ
9465595334। ਅੱਗੇ ਮੈਂ ਜਾਰਾ ਦਾ ਜਾਰਾ ਦਾ ਉਹ ਪਾਇਆ ਸੀ, ਜਾਰਾ ਦਾ।
ਜ਼ਿਲ੍ਹਾ ਲੁਧਿਆਣਾ।
ਅੱਛਾ ਜੀ।
ਜਾਰਾ ਦਾ ਘੋਲ ਦੇ ਕੇ। ਅੱਛਾ। ਇਹ ਜਿਵੇਂ ਕੁੱਟੜ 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 ਕਰਕੇ ਸੀ ਨਾਲ ਵਧੀਆ ਕੰਮ ਕਰਿਆ।
ਤੇ ਆਪਣਾ ਜ਼ਿੰਕ ਅਤੇ ਬੋਰੋਨ 30 ਤੋਂ 35 ਦਿਨਾਂ ਤੇ ਸਪਰੇ ਹੁੰਦਾ। ਇਹ ਆਪਾਂ ਲਿਟਰੇਚਰ ਲਈ ਹੈ।
ਠੀਕ ਹੈ ਜੀ।
ਹਾਂਜੀ।
आप जो है ना 500 ml हाँ कोट करके लगा सकते हैं। अच्छा, ये जो है ना
ਸਪੈਸ਼ਲ ਖੋਏ ਵਾਲੀ ਕੁਲਫੀ, ਬਦਾਮਾਂ ਵਾਲੀ ਕੁਲਫੀ, ਪਿਸਤੇ ਵਾਲੀ ਕੁਲਫੀ ਅਤੇ ਠੰਡਾ ਠਾਰ ਮਿਲਕ ਬਦਾਮ ਆ ਚੁੱਕਿਆ ਹੈ ਜੀ। ਆਜੋ ਵੀਰ ਜੀ।
ਹਾਂਜੀ, ਇਹ ਕੀੜੇ ਆ ਗਏ ਜਿਨ੍ਹਾਂ ਤੋਂ ਫਸਲਾਂ ਨੂੰ ਨੁਕਸਾਨ ਹੁੰਦਾ ਜੀ। ਦੇਖ ਸਕਦੇ ਹੋ ਤੁਸੀਂ ਵੱਖਰੇ ਵੱਖਰੇ ਪ੍ਰਕਾਰ ਦੀਆਂ ਕਿਸਮਾਂ। ਇੱਧਰ ਆ ਗਏ ਜੀ ਪਰਜੀਵੀ ਮਿੱਤਰ ਕੀੜੇ। ਇੱਧਰ ਦੇਖੋ ਜੀ, ਦਾਲਾਂ ਅਤੇ ਤੇਲ ਬੀਜ ਫਸਲਾਂ ਦੇ ਕੀੜੇ ਆ ਗਏ। ਸਬਜ਼ੀਆਂ ਦੇ ਕੀੜੇ ਆ ਗਏ ਜੋ ਸਬਜ਼ੀਆਂ ਨੂੰ ਖਰਾਬ ਕਰਦੇ ਆ ਜਾਂ ਖਾ ਜਾਂਦੇ ਨੇ। ਆਹ ਹਾੜੀ ਦੀਆਂ ਫਸਲਾਂ ਦੇ ਹਾਨੀਕਾਰਕ ਕੀੜੇ ਆ ਗਏ ਜੀ। ਇੱਧਰ ਮੱਖੀਆਂ ਦਾ ਮਾਡਲ ਬਣਾ ਕੇ ਰੱਖਿਆ ਹੋਇਆ, ਕੱਪ ਕੀਟ ਸਿਸਟਮ ਰਾਹੀਂ ਰਾਣੀ ਮੱਖੀਆਂ ਤਿਆਰ ਕਰਨਾ। ਜਿਵੇਂ ਮੀਂਹ ਪੈਂਦਾ, ਉਹ ਪਾਣੀ ਨੂੰ ਆਪਾਂ ਧਰਤੀ ਦੇ ਵਿੱਚ ਕਿਵੇਂ ਲੈ ਕੇ ਜਾਣਾ, ਉਹ ਤਕਨੀਕ ਦੱਸੀ ਹੋਈ ਆ, ਉਹਦਾ ਮਾਡਲ ਤਿਆਰ ਕੀਤਾ ਹੋਇਆ। ਕਿਸਾਨ ਮੇਲੇ ਵਿੱਚ ਤੁਹਾਨੂੰ ਕਿਤਾਬਾਂ ਵੀ ਮਿਲਣਗੀਆਂ। ਜੋ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਆ ਤਾਂ ਉਹਨਾਂ ਲਈ ਵੀ ਇਹ ਬਹੁਤ ਵਧੀਆ ਤੋਹਫਾ ਸੀਗਾ। ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਸੀ। ਜੇ ਆਪਾਂ ਲਾਈਨਾਂ 'ਤੇ ਅਮਲ ਕਰ ਲਈਏ ਤਾਂ ਆਪਾਂ ਕਰਜ਼ੇ ਤੋਂ ਰਾਹਤ ਪਾ ਸਕਦੇ ਹਾਂ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।